ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗੁੜ ਵਾਲਾ ਮਿੱਠਾ ਦਲੀਆ। ਮੈਂ ਇੱਕ ਕਟੋਰੀ ਆਪਾਂ ਦਲੀਏ ਦੀ ਲਈ ਸੀ ਤੇ ਪੌਣੀ ਕੁ ਕੌਲੀ ਮੈਂ ਗੁੜ ਦੀ ਲੈ ਲਈ ਸੀ। ਤੇ ਗੁੜ ਤੁਸੀਂ ਮਿੱਠਾ ਆਪਣੇ ਹਿਸਾਬ ਕਿਤਾਬ ਨਾਲ ਪਾ ਸਕਦੇ ਜੇ, ਜ਼ਿਆਦਾ ਵੀ ਮਿੱਠਾ ਪਸੰਦ ਕਰਦੇ ਹੋਏ। ਤੇ ਇੱਥੇ ਮੈਂ ਲਏ ਸੀ ਕਾਜੂ, ਬਦਾਮ ਤੇ ਅਖਰੋਟ ਦੀਆਂ ਗਿਰੀਆਂ ਮੈਂ ਚੌਪ ਕਰ ਲਈਆਂ ਸੀ ਤੇ ਇਹਨਾਂ ਨੂੰ ਆਪਾਂ ਤਲ ਕੇ ਪਾਵਾਂਗੇ। ਤੇ ਆਪਣਾ ਜਦੋਂ ਵੀ ਕੋਈ ਸਬਜ਼ੀ ਰੋਟੀ ਖਾਣ ਨੂੰ ਨਾ ਮਨ ਹੋਵੇ ਤੇ ਆਪਾਂ ਮਿੱਠਾ ਦਲੀਆ ਜਾਂ ਦੁੱਧ ਵਾਲਾ ਦਲੀਆ ਬਣਾ ਕੇ ਤਿਆਰ ਕਰ ਸਕਦੇ ਹਾਂ। ਹਾਂਜੀ, ਮੈਂ ਪੈਨ ਲੈ ਲਿਆ ਸੀ, ਪੈਨ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ ਤੇ ਗੁੜ ਦੇ ਵਿੱਚ ਆਪਾਂ ਪਾਣੀ ਨਾਪ ਕੇ ਪਾਵਾਂਗੇ। ਇੱਕ ਕੌਲੀ ਦਲੀਏ ਦੀ ਲਈ ਸੀ ਤੇ ਤਿੰਨ ਕੌਲੀਆਂ ਮੈਂ ਪਾਣੀ ਪਾ ਦੇਵਾਂਗੀ ਤੇ ਪਾਣੀ ਨੂੰ ਆਪਾਂ ਗਰਮ ਕਰ ਲਵਾਂਗੇ ਗੁੜ ਪਾ ਕੇ। ਹਾਂਜੀ, ਮੈਂ ਕੁੱਕਰ ਨੂੰ ਇੰਡਕਸ਼ਨ ਤੇ ਰੱਖਤਾ ਸੀ ਤੇ ਇੰਡਕਸ਼ਨ ਦੇ ਵਿੱਚ ਮੈਂ ਦੋ ਤਿੰਨ ਚਮਚੇ ਦੇਸੀ ਘਿਓ ਦੇ ਪਾਤੇ ਸੀ। ਤੇ ਹੁਣ ਆਪਾਂ ਡਰਾਈ ਫਰੂਟ ਪਾ ਦਾਂਗੇ। ਪਹਿਲਾਂ ਡਰਾਈ ਫਰੂਟ ਨੂੰ ਆਪਾਂ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਡਰਾਈ ਫਰੂਟ ਭੁੰਨ ਕੇ ਪਾਈਏ, ਬਹੁਤ ਸੋਹਣਾ ਸਵਾਦ ਆਉਂਦਾ ਦਲੀਏ ਵਿੱਚ। ਤੇ 2 ਕੁ ਮਿੰਟ ਵਾਸਤੇ ਆਪਾਂ ਡਰਾਈ ਫਰੂਟ ਨੂੰ ਭੁੰਨ ਲਵਾਂਗੇ। ਤੇ ਹੁਣ ਆਪਾਂ ਪਲੇਟ 'ਚ ਕੱਢ ਲਵਾਂਗੇ। ਇਹੋ ਘਿਓ ਦੇ ਵਿੱਚ ਮੈਂ ਦਲੀਆ ਪਾ ਕੇ ਭੁੰਨ ਲਵਾਂਗੇ ਆਪਾਂ। ਦਲੀਏ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਤੇ ਘਿਓ 'ਚ ਭੁੰਨ ਕੇ ਬਣਾਈਏ ਆਪਾਂ ਦਲੀਏ ਨੂੰ ਤੇ ਦਲੀਆ ਬਹੁਤ ਸਵਾਦ ਬਣਦਾ ਆ। ਹਾਂਜੀ, ਦਲੀਆ ਭੁੰਨ ਹੋ ਗਿਆ ਤੇ ਆਪਾਂ ਇਸੇ ਤਰ੍ਹਾਂ ਦਾ ਦਲੀਆ ਭੁੰਨ ਲਵਾਂਗੇ। ਤੇ ਹੁਣ ਆਪਾਂ ਦਲੀਏ ਦੇ ਵਿੱਚ ਜਿਹੜਾ ਗੁੜ ਵਾਲਾ ਪਾਣੀ ਗਰਮ ਕੀਤਾ ਸੀ, ਉਹਨੂੰ ਪਾ ਦੇਵਾਂਗੇ ਪੁਣ ਕੇ।
ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤੇ ਕੁੱਕਰ ਨੂੰ ਬੰਦ ਕਰ ਦੇਵਾਂਗੇ ਤੇ ਆਪਾਂ ਦੋ ਤੋਂ ਤਿੰਨ ਵਿਸਲਾਂ ਦਵਾ ਦੇਵਾਂਗੇ। ਤੇ ਕੁੱਕਰ ਨੂੰ ਬੰਦ ਕਰਕੇ ਤੇ ਫੇਰ ਇੱਕ ਵਾਰੀ ਆਪਾਂ ਖੋਲ੍ਹ ਕੇ ਦੇਖ ਲਵਾਂਗੇ। ਹਾਂਜੀ, ਤਿੰਨ ਵਿਸਲਾਂ ਆ ਗਈਆਂ ਸੀ ਤੇ ਮੈਂ ਬਾਅਦ 'ਚ ਬੰਦ ਕਰਕੇ ਸਟੀਮ ਤੇ ਰੱਖ ਛੱਡਿਆ ਸੀ। ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖ ਲਵਾਂਗੇ। ਤੁਸੀਂ ਦੇਖ ਸਕਦੇ ਦਲੀਆ ਬਣ ਕੇ ਕਿੰਨਾ ਵਧੀਆ ਦਲੀਆ ਗਲ ਗਿਆ। ਤੇ ਹੁਣ ਇਹਦੇ ਵਿੱਚ ਮੈਂ ਪਾ ਦੇਵਾਂਗੀ ਥੋੜ੍ਹਾ ਜਿਹਾ ਲਾਚੀ, ਦੋ ਲਾਚੀਆਂ ਮੈਂ ਪੀਸ ਲਈਆਂ ਸੀ। ਡਰਾਈ ਫਰੂਟ ਪਾ ਦੇਵਾਂਗੇ ਆਪਾਂ ਤੇ ਮਿਕਸ ਕਰ ਦੇਵਾਂਗੇ। ਕਿੰਨਾ ਵਧੀਆ ਦਲੀਆ ਬਣਿਆ ਹੈ, ਬਿਲਕੁਲ ਐਨ ਫਸਟ ਕਲਾਸ ਦਲੀਆ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਕਰ ਲਵਾਂਗੇ ਜੀ ਸਰਵ। ਹਾਂਜੀ, ਹੁਣ ਆਪਾਂ ਦਲੀਏ ਨੂੰ ਪਲੇਟ 'ਚ ਪਾ ਲਵਾਂਗੇ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਉੱਪਰੋਂ ਦੀ ਆਪਾਂ ਡਰਾਈ ਫਰੂਟ ਪਾ ਦੇਵਾਂਗੇ। ਤੇ ਜੇ ਤੁਹਾਨੂੰ ਨਰਮ ਥੋੜ੍ਹਾ ਦਲੀਆ ਪਸੰਦ, ਤੁਸੀਂ ਨਰਮ ਵੀ ਰੱਖ ਸਕਦੇ ਜੋ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਉੱਪਰੋਂ ਦੀ ਆਪਾਂ ਥੋੜ੍ਹਾ ਥੋੜ੍ਹਾ ਦੇਸੀ ਘਿਓ ਪਾ ਦੇਵਾਂਗੇ। ਤੇ ਤੁਸੀਂ ਵੇਖ ਸਕਦੇ ਦਲੀਆ ਕਿੰਨਾ ਵਧੀਆ ਬਣ ਕੇ ਤਿਆਰ, ਖਾਣ 'ਚ ਕਿੰਨਾ ਟੇਸਟ ਹੋਏਗਾ। ਧੰਨਵਾਦ ਜੀ।